ਮੋਹਾਲੀ 'ਚ ਜਿਮ ਮਾਲਕ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਜਿਮ ਮਾਲਕ ਨੂੰ ਕਿਉਂ ਮਾਰਿਆ। ਦੱਸ ਦਈਏ ਕਿ ਵੀਡੀਓ ਜਾਰੀ ਕਰਕੇ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਤੇ ਉਸਦੇ ਸਾਥੀ ਧੰਦਾ ਚਲਾਉਂਦੇ ਸੀ ਤੇ ਚਿੱਟਾ ਵੇਚਦੇ ਸਨ। ਅਕਸਰ ਉਹ ਜਿਮ ਮਾਲਕ ਤੇ ਉਸਦੇ ਸਾਥੀਆਂ ਨੂੰ ਸੁਧਰਨ ਦੀ ਗੱਲ ਕਹਿੰਦੇ ਸਨ, ਪਰ ਉਹ ਨਹੀਂ ਟਲੇ। ਉਹਨਾਂ ਨੇ ਅੱਗੇ ਕਿਹਾ ਕਿ ਇਹ ਤਾਂ ਅਜੇ ਟ੍ਰੇਲਰ ਹੈ। ਦੱਸ ਦਈਏ ਕਿ ਮੋਹਾਲੀ ਦੇ ਫੇਜ਼ 2 'ਚ ਜਿਮ ਮਾਲਕ ਵਿੱਕੀ ਤੇ ਪੰਜ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨੂੰ ਚਾਰ ਗੋਲੀਆਂ ਲੱਗੀਆਂ। ਇਸ ਘਟਨਾ ਬਾਰੇ ਪਤਾ ਲੱਗਣ ਤੋਂ ਬਾਅਦ ਜਿਮ ਟ੍ਰੇਨਰ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਉਸ ਨੂੰ ਨੇੜਲੇ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੋਂ ਮੁੱਢਲੀ ਸਹਾਇਤਾ ਦੇ ਕੇ ਉਸ ਨੂੰ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਮਾਮਲੇ ਦੀ ਜਾਂਚ 'ਚ ਜੁਟੀ ਹੋਈ ਹੈ। ਉਧਰ ਪਰਿਵਾਰ ਵਾਲਿਆਂ ਦਾ ਕਹਿਣਾ ਸੀ ਕਿ ਆਪਸੀ ਰੰਜਿਸ਼ ਦਾ ਮਾਮਲਾ ਲੱਗ ਰਿਹਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਹੈ। ਵਿੱਕੀ ਤੇ ਗੋਲੀਆਂ ਚਲਾਉਣ ਵਾਲਿਆਂ ਦੀ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹਨਾਂ ਨੇ ਜ਼ਿੰਮੇਵਾਰੀ ਲੈਂਦੇ ਹੋਏ ਗੋਲੀਆਂ ਚਲਾਉਣ ਦਾ ਕਾਰਨ ਦੱਸਿਆ। ਦੋਸ਼ੀਆਂ ਨੇ ਕਿਹਾ ਕਿ ਮ੍ਰਿਤਕ ਨੌਜਵਾਨ ਤੇ ਉਸਦੇ ਸਾਥੀ ਧੰਦਾ ਚਲਾਉਂਦੇ ਸੀ ਤੇ ਚਿੱਟਾ ਵੇਚਦੇ ਸੀ। ਉਹਨਾਂ ਨੇ ਬਹੁਤ ਵਾਰ ਦੋਵਾਂ ਨੂੰ ਸੁਧਰਨ ਦੇ ਲਈ ਕਿਹਾ ਕਿ ਤੁਸੀਂ ਅਜਿਹਾ ਕੰਮ ਨਾ ਕਰੋ, ਪਰ ਉਹ ਨਹੀਂ ਟਲੇ, ਜਿਸ ਕਰਕੇ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ ਤੇ ਅਜੇ ਇਹ ਟ੍ਰੇਲਰ ਹੈ, ਬਾਕੀ ਫਿਲਮ ਤਾਂ ਅਜੇ ਬਾਕੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਅੱਜ ਇਹ ਆਪਣਾ ਮੋਹਾਲੀ ਵਿੱਕੀ ਬਾਊਂਸਰ ਦਾ ਕੰਮ ਹੋਇਆ ਨਾ, ਇਸਕੀ ਜ਼ਿੰਮੇਵਾਰੀ ਮੈਂ ਤੇ ਮੇਰਾ ਭਰਾ ਲੈ ਰਹੇ ਹਾਂ, ਠੀਕ ਹੈ। ਇਹ ਅਸੀਂ ਆਪਣੀ ਪਰਸਨਲ ਦੁਸ਼ਮਣੀ ਕਰਕੇ ਕਰਿਆ ਤੇ ਨਾ ਆਪਣਾ ਚਿੱਟੇ ਦਾ ਕੰਮ, ਪ੍ਰੋਸਟੀਟਿਊਟ ਦਾ ਕੰਮ, ਸਾਰਾ ਕੁਝ ਕਰਦੇ ਸੀ ਇਹ। ਇਹਨਾਂ हाँ, ये नाम के करके तो ਚੱਕਿਆ।
हमारा कोई लेना देना नहीं है ना, हमें किसी ग्रुप के पीछे लग कर हैं, ठीक है। यो आपा हमारी पर्सनल दुश्मनी ਕੱਢੀ ਹੈ, ਠੀਕ ਹੈ। ਤੇ ਨਾਲੇ ਇਹ ਟ੍ਰੇਲਰ ਹੈ, ਨਾਲੇ ਅੱਗੇ ਵੀ ਨਾ ਹੋਇਆ ਤੇ ਇਹ ਫਿਲਮ ਦਿਖਾਉਂਗੇ ਪੂਰੀ ਕੀ ਪੂਰੀ, ਠੀਕ ਹੈ। ਯਾਦ ਰੱਖੋ, ਆਪਣੇ ਦਿਮਾਗ ਮੇਂ ਬਾਤ ਪਾ ਲਿਓ।
ਠੀਕ ਹੈ, ਯਾਦ ਰੱਖਿਓ ਸਾਰੇ।